ਪੰਜ ਅਕਿਊਜ਼ਡ ਅਰੈਸਟ ਕੀਤੇ ਹੈ। ਐਫ ਆਈ ਏ ਨੰਬਰ ਇੱਕ ਸੌ ਬਿਆਲੀ ਡੇਟਡ ਬਾਈ ਅੱਠ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ B N S, police station Chheharta. ਤੇ ਦੂਸਰਾ ਕੇਸ ਹੈ ਐਫ ਆਈ ਏ ਨੰਬਰ ਇੱਕ ਸੌ ਪੰਜ ਸੱਤ ਇੱਕ ਦੋ ਹਜ਼ਾਰ ਪੱਚੀ, ਅਫੈਂਸ ਹੈ ਤਿੰਨ ਸੌ ਚਾਰ ਦੋ B N S, police station Chheharta. ਦੋ ਐਫ ਆਈ ਆਰ ਦੇ ਤਹਿਤ ਅਕਿਊਜ਼ਡ ਅਰੈਸਟ ਕੀਤੇ। ਅਕਿਊਜ਼ਡ ਦਾ ਨਾਮ ਹੈ ਬਲਜਿੰਦਰ ਸਿੰਘ ਅਲਾਇਸ ਗੋਲੂ, ਸੁਰਜੀਤ ਸਿੰਘ ਅਲਾਇਸ ਮਿਰਜ਼ਾ, ਕਰਨਵੀਰ ਸਿੰਘ ਅਲਾਇਸ ਲਾਲੀ, ਹਰਪ੍ਰੀਤ ਸਿੰਘ ਅਲਾਇਸ ਹੈਪੀ ਤੇ ਮਨਪ੍ਰੀਤ ਸਿੰਘ ਅਲਾਇਸ ਮਨੀ। ਇਹ ਬੇਸਿਕਲੀ ਸਨੈਚਿੰਗ ਛੇਹਰਟਾ ਏਰੀਆ 'ਚ ਕਾਫੀ ਜ਼ਿਆਦਾ ਕਰਦੇ ਸੀਗੇ ਤੇ ਨਸ਼ੇ ਦੇ ਵੀ ਇਹ ਆਦੀ ਨੇ। ਅ, ਅ, ਇਹਨਾਂ 'ਚੋਂ ਆਪਣਾ ਇੱਕ ਅਕਿਊਜ਼ ਜਿਹੜਾ ਅਰੈਸਟ ਹੋਣਾ ਰਹਿ ਗਿਆ, ਅ, ਕਰਨਵੀਰ ਸਿੰਘ ਅਲਾਇਸ ਡੱਬ, ਤੇ ਇਹ ਵੀ ਨਸ਼ੇ ਦਾ ਆਦੀ ਹੈ। ਬੇਸਿਕਲੀ ਛੇ ਜਣੇ ਦਾ ਗੈਂਗ ਹੈ ਤੇ ਪੰਜ ਅਰੈਸਟ ਹੋ ਚੁੱਕੇ ਹੈ। ਤੇ ਅਸੀਂ ਇਹਨਾਂ ਤੋਂ ਅ, ਤਿੰਨ ਮੋਬਾਈਲ ਫੋਨ, ਅ, ਦੋ ਮੋਟਰਸਾਈਕਲ ਸਪਲੈਂਡਰ, ਇੱਕ ਸਕਰੂ ਡਾਈ ਡਰਾਈਵਰ, ਇੱਕ ਦਾਤ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤਾ। ਤੇ ਇਹ ਸਾਰੇ ਹੀ ਬੇਸਿਕਲੀ ਦਸਵੀਂ ਤੋਂ ਘੱਟ ਪੜ੍ਹੇ ਹੈ ਤੇ ਪੱਚੀ ਤੀਹ ਸਾਲ ਦੇ ਲਾਗੇ ਤਾਗੇ ਇਹਨਾਂ ਦੀ ਉਮਰ ਹੈਗੀ ਹੈ। ਤੇ ਜਿਹੜਾ ਬਲਜਿੰਦਰ ਸਿੰਘ ਅਲਾਇਸ ਗੋਲੂ ਹੈ, ਇਹਦੇ 'ਤੇ ਇੱਕ ਪਹਿਲਾਂ ਵੀ ਕੇਸ ਇੱਕ ਅ, ਦਰਜ ਹੈਗਾ, ਐਫ ਆਈ ਏ ਨੰਬਰ ਤੇਰਾਂ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ ਪੀ ਐਸ ਛੇਹਰਟਾ ਵੀ ਦਰਜ ਹੈਗਾ। ਤੇ ਇਹਨਾਂ ਤੋਂ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅ, ਮਾਨਯੋਗ ਅਦਾਲਤ ਤੋਂ ਤੇ ਅਸੀਂ ਪੁੱਛਗਿੱਛ ਕ ਹੋਰ ਵੀ ਕਰਾਂਗੇ ਤੇ ਹੋਰ ਵੀ ਜਿਹੜੀ ਵੀ ਰਿਕਵਰੀ ਹੋਈ ਅਸੀਂ ਤੁਹਾਡੇ ਤੱਕ ਲਿਆਵਾਂਗੇ ਜੀ।
ਨਸ਼ੇ ਦੇ ਆਦੀ ਨੇ ਜਾਂ ਨਸ਼ਾ ਵੇਚਦੇ ਨੇ ਸਾਰੇ?
ਨਸ਼ੇ ਦਾ ਆਦੀ ਹੈ ਜੀ। ਜਿਹੜਾ ਵੇਚਦਾ ਉਹ ਅਸੀਂ ਹਾਲੇ ਅ, ਆਪਣਾ ਇਹ ਸਾਰੇ ਛੇਹਰਟੇ ਏਰੀਆ ਦੇ ਜੀ ਸਾਰੇ।
ਸਰ ਕਿੱਥੋਂ ਸਰ ਕਿੱਥੋਂ ਕਿੱਥੋਂ ਦੇ ਵਸਨੀਕ ਨੇ ਜੀ ਸਰ?
ਸਰ, ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਕੁਛ ਵੀ ਨਹੀਂ ਜੀ, ਅਨਪੜ੍ਹ ਨੇ ਜੀ, ਕੋਈ ਬੈਕਗ੍ਰਾਉਂਡ ਬੇਸਿਕ ਇਹਨਾਂ ਦੀ ਹੈ ਨਹੀਂ। ਕੋਈ ਪੰਜਵੀਂ ਪੜ੍ਹਿਆ, ਕੋਈ ਦਸਵੀਂ ਪੜ੍ਹਿਆ, ਕੋਈ ਬਾਰ੍ਹਵੀਂ ਪੜ੍ਹਿਆ ਜੀ।
ਤੇ ਸਰ, ਇਹ ਜਿਹੜੀ ਲੁੱਟ ਖੋਹ ਕਰਦੇ ਸੀ ਕਿ ਕੋਈ ਹਥਿਆਰ ਬਰਾਮਦ ਹੋਏ ਨਾ?
ਹਾਂਜੀ, ਮੈਂ ਤੁਹਾਨੂੰ ਦੱਸਿਆ, ਇੱਕ ਪੇਚਕਸ ਹੋਇਆ, ਇੱਕ ਸਕਰੂ ਇੱਕ ਸਕਰੂ ਡਰਾਈਵਰ ਹੋਇਆ ਤੇ ਇੱਕ ਦਾਤ ਰਿਕਵਰ ਹੋਈ ਹੈ ਜੀ।
ਸਰ, ਜ਼ਿਆਦਾ ਕਿਹੜੇ ਏਰੀਏ 'ਚ ਚੋਰੀਆਂ ਕਰਦੇ ਸੀ ਇਹ?
ਇਹ ਛੇਹਰਟਾ ਏਰੀਆ ਜੀ, ਮੇਨਲੀ ਇਹ ਛੇਹਰਟਾ ਏਰੀਆ ਜ਼ਿਆਦਾ ਕਰਦੇ। ਪੰਜ ਅਕਿਊਜ਼ਡ ਅਰੈਸਟ ਕੀਤੇ ਹੈ। ਐਫ ਆਈ ਏ ਨੰਬਰ ਇੱਕ ਸੌ ਬਿਆਲੀ ਡੇਟਡ ਬਾਈ ਅੱਠ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ B N S, police station Chheharta. ਤੇ ਦੂਸਰਾ ਕੇਸ ਹੈ ਐਫ ਆਈ ਏ ਨੰਬਰ ਇੱਕ ਸੌ ਪੰਜ ਸੱਤ ਇੱਕ ਦੋ ਹਜ਼ਾਰ ਪੱਚੀ, ਅਫੈਂਸ ਹੈ ਤਿੰਨ ਸੌ ਚਾਰ ਦੋ B N S, police station Chheharta. ਦੋ ਐਫ ਆਈ ਆਰ ਦੇ ਤਹਿਤ ਅਕਿਊਜ਼ਡ ਅਰੈਸਟ ਕੀਤੇ। ਅਕਿਊਜ਼ਡ ਦਾ ਨਾਮ ਹੈ ਬਲਜਿੰਦਰ ਸਿੰਘ ਅਲਾਇਸ ਗੋਲੂ, ਸੁਰਜੀਤ ਸਿੰਘ ਅਲਾਇਸ ਮਿਰਜ਼ਾ, ਕਰਨਵੀਰ ਸਿੰਘ ਅਲਾਇਸ ਲਾਲੀ, ਹਰਪ੍ਰੀਤ ਸਿੰਘ ਅਲਾਇਸ ਹੈਪੀ ਤੇ ਮਨਪ੍ਰੀਤ ਸਿੰਘ ਅਲਾਇਸ ਮਨੀ। ਇਹ ਬੇਸਿਕਲੀ ਸਨੈਚਿੰਗ ਛੇਹਰਟਾ ਏਰੀਆ 'ਚ ਕਾਫੀ ਜ਼ਿਆਦਾ ਕਰਦੇ ਸੀਗੇ ਤੇ ਨਸ਼ੇ ਦੇ ਵੀ ਇਹ ਆਦੀ ਨੇ। ਅ, ਅ, ਇਹਨਾਂ 'ਚੋਂ ਆਪਣਾ ਇੱਕ ਅਕਿਊਜ਼ ਜਿਹੜਾ ਅਰੈਸਟ ਹੋਣਾ ਰਹਿ ਗਿਆ, ਅ, ਕਰਨਵੀਰ ਸਿੰਘ ਅਲਾਇਸ ਡੱਬ, ਤੇ ਇਹ ਵੀ ਨਸ਼ੇ ਦਾ ਆਦੀ ਹੈ। ਬੇਸਿਕਲੀ ਛੇ ਜਣੇ ਦਾ ਗੈਂਗ ਹੈ ਤੇ ਪੰਜ ਅਰੈਸਟ ਹੋ ਚੁੱਕੇ ਹੈ ਤੇ ਅਸੀਂ ਇਹਨਾਂ ਤੋਂ ਅ, ਤਿੰਨ ਮੋਬਾਈਲ ਫੋਨ, ਅ, ਦੋ ਮੋਟਰਸਾਈਕਲ ਸਪਲੈਂਡਰ, ਇੱਕ ਸਕਰੂ ਡਰਾਈਵਰ, ਇੱਕ ਦਾਤ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਹੈ। ਤੇ ਇਹ ਸਾਰੇ ਹੀ ਬੇਸਿਕਲੀ ਦਸਵੀਂ ਤੋਂ ਘੱਟ ਪੜ੍ਹੇ ਹੈ ਤੇ ਪੱਚੀ ਤੀਹ ਸਾਲ ਦੇ ਲਾਗੇ ਤਾਗੇ ਇਹਨਾਂ ਦੀ ਉਮਰ ਹੈਗੀ ਹੈ। ਤੇ ਜਿਹੜਾ ਬਲਜਿੰਦਰ ਸਿੰਘ ਅਲਾਇਸ ਗੋਲੂ ਹੈ, ਇਹਦੇ ਤੇ ਇੱਕ ਪਹਿਲਾਂ ਵੀ ਕੇਸ ਇੱਕ ਅ, ਦਰਜ ਹੈਗਾ, ਐਫ ਆਈ ਆਰ ਨੰਬਰ ਤੇਰਾਂ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ ਪੀ ਐਸ ਛੇਹਰਟਾ ਵੀ ਦਰਜ ਹੈਗਾ। ਤੇ ਇਹਨਾਂ ਤੋਂ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅ, ਮਾਨਯੋਗ ਅਦਾਲਤ ਤੋਂ ਤੇ ਅਸੀਂ ਪੁੱਛਗਿੱਛ ਕ- ਹੋਰ ਵੀ ਕਰਾਂਗੇ ਤੇ ਹੋਰ ਵੀ ਜਿਹੜੀ ਵੀ ਰਿਕਵਰੀ ਹੋਈ ਅਸੀਂ ਤੁਹਾਡੇ ਤੱਕ ਲਿਆਵਾਂਗੇ ਜੀ।
ਨਸ਼ੇ ਦੇ ਆਦੀ ਨੇ ਜਾਂ ਨਸ਼ਾ ਵੇਚਦੇ ਨੇ ਜਿਹੜੇ?
ਨਸ਼ੇ ਦਾ ਆਦੀ ਹੈ ਜੀ। ਜਿਹੜਾ ਵੇਚਦਾ ਉਹ ਅਸੀਂ ਹਾਲੇ ਅ, ਆਪਣਾ ਇਹ ਸਾਰੇ ਛੇਹਰਟੇ ਏਰੀਆ ਦੇ ਜੀ ਸਾਰੇ।
ਸਰ, ਕਿੱਥੋਂ ਸਰ ਕਿੱਥੋਂ ਕਿੱਥੋਂ ਦੇ ਵਸਨੀਕ ਨੇ ਜੀ ਸਰ ਇਹ?
ਬ- ਕੁਛ ਵੀ ਨਹੀਂ ਜੀ, ਅਨਪੜ੍ਹ ਨੇ ਜੀ।
ਸਰ, ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਕੋਈ ਬੈਕਗ੍ਰਾਉਂਡ ਬੇਸਿਕ ਇਹਨਾਂ ਦੀ ਹੈ ਨਹੀਂ। ਕੋਈ ਪੰਜਵੀਂ ਪੜ੍ਹਿਆ, ਕੋਈ ਦਸਵੀਂ ਪੜ੍ਹਿਆ, ਕੋਈ ਬਾਰ੍ਹਵੀਂ ਪੜ੍ਹਿਆ ਜੀ।
ਤੇ ਸਰ, ਇਹ ਜਿਹੜੀ ਲੁੱਟ ਖੋਹ ਕਰਦੇ ਸੀ ਕਿ ਕੋਈ ਹਥਿਆਰ ਬਰਾਮਦ ਹੋਏ ਨਾ?
ਹਾਂਜੀ, ਮੈਂ ਤੁਹਾਨੂੰ ਦੱਸਿਆ, ਇੱਕ ਪੇਚਕਸ ਹੋਇਆ, ਇੱਕ ਸਕਰੂ ਇੱਕ ਸਕਰੂ ਡਰਾਈਵਰ ਹੋਇਆ ਤੇ ਇੱਕ ਦਾਤ ਰਿਕਵਰ ਹੋਈ ਹੈ ਜੀ।
ਸਰ, ਜ਼ਿਆਦਾ ਕਿਹੜੇ ਏਰੀਏ 'ਚ ਚੋਰੀਆਂ ਕਰਦੇ ਸੀ ਇਹ?
ਇਹ ਛੇਹਰਟਾ ਏਰੀਆ ਜੀ, ਮੇਨਲੀ ਇਹ ਛੇਹਰਟਾ ਏਰੀਆ ਜ਼ਿਆਦਾ ਕਰਦੇ।